ਇਨਸਾਨ ਇੱਕ ਹੈ ਪਰ ਨਾਮ ਹੀ ਦੋ ਹੈ ਤੇ ਰੂਪ ਵੀ ਦੋ ਹੈ।
ਦੇਖੋ ਜੀ, ਜ਼ੋਰਾ ਤੇ Zorawar Singh, ਉਹ ਮੈਂ ਤੁਹਾਡੇ ਸਾਹਮਣੇ ਆ। ਤੇ ਜਦੋਂ ਨੂਰ ਦੀ ਗੱਲ ਹੁੰਦੀ ਹੈ ਤੇ ਨੂਰ ਨੂੰ ਨੂਰ ਵਾਂਗ ਚਮਕਣ ਲਈ 25 26 ਸਾਲ, 27 ਸਾਲ ਇੱਕ ਜ਼ਿੰਦਗੀ ਜਿਹਨੂੰ ਕਹਿ ਸਕਦੇ ਹੋ ਲੱਗੀ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਯਾਰ ਮੇਰੇ 'ਚ ਆਹ ਹੁਨਰ ਹੈ, ਇੱਕ Zora Noor ਵੀ ਬਣ ਸਕਦਾ?
ਕਦੇ ਕਿਸੇ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਿ ਮੇਰੇ 'ਚ ਆਹ ਚੀਜ਼ ਹੈ ਤੇ ਮੈਂ ਇਹ ਬਣ ਸਕਦਾ, ਹੈ ਨਾ। ਜੇ ਜਿਹੜੀ ਹੋਣੀ ਹੈ ਉਹਦਾ ਪਤਾ ਨਹੀਂ ਹੁੰਦਾ, ਹੈ ਨਾ, ਚਾਹੇ ਉਹ ਪੋਜ਼ਿਟਿਵ ਹੈ ਚਾਹੇ ਉਹ ਨੈਗੇਟਿਵ ਹੈ। ਮੈਨੂੰ ਪਤਾ ਨਹੀਂ ਸੀ ਲੱਗਿਆ, ਮੈਨੂੰ ਚਲਦੇ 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 ਮੈਂ ਹੋ ਗਿਆ।
ਪਰ ਜ਼ੋਰਾ ਜੀ, ਸੁਭਾਵਿਕ ਜਿਹੀ ਗੱਲ ਹੈ ਕਿ ਇਨਸਾਨ ਦੀ ਫਿਤਰਤ ਹੈ ਗੱਲਾਂ ਕਰਨੀਆਂ, ਤੇ ਜਦੋਂ Zora Noor ਬਣਿਆ ਉਦੋਂ ਕਿੰਨੀਆਂ ਕੁ ਗੱਲਾਂ ਲੋਕਾਂ ਨੇ ਕੀਤੀਆਂ?
ਜਦੋਂ Zora Noor ਬਣ ਗਿਆ ਫਿਰ ਤਾਂ ਬਹੁਤ ਸੋਹਣਾ, ਅਮੇਜ਼ਿੰਗ, ਫਲਾਣਾ ਢਮਕਾਣਾ, ਫਿਰ ਤਾਂ ਉਹ ਆਉਂਦਾ ਹੈ ਨਾ, ਵਾਓ ਜਿਹਨੂੰ ਕਹਿੰਦੇ ਆ। ਪਰ ਜਦੋਂ ਨੂਰ ਬਣਿਆ ਨਹੀਂ ਸੀ, ਅਸਲ ਦਿੱਕਤਾਂ, ਅਸਲ ਮਿਹਣੇ, ਅਸਲ ਤਾਨੇ, ਅਸਲ ਤੁਹਾਡੇ ਨਾਲ ਅਟੈਚ ਕਰਕੇ ਕਹਾਣੀਆਂ, ਅਸਲ ਤੁਹਾਡੇ ਨਾਲ ਉਦੋਂ ਆਉਂਦਾ। ਉਹ ਜਿਹੜਾ ਪਿਛਲੇ 26 27 ਸਾਲ ਦਾ ਸਫ਼ਰ ਹੈ ਉਹ ਉਹਦੇ ਵਿੱਚ ਹੈ।
ਅਕਸਰ ਹੀ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ ਕਿ ਜਿੱਥੇ ਕਿਹਾ ਜਾਂਦਾ ਹੈ ਕਿ ਲੋਕ ਜਿਹੜੇ ਆ ਤੋਰ ਵੇਖ ਕੇ ਜੱਜ ਕਰਨਾ ਸ਼ੁਰੂ ਕਰ ਦਿੰਦੇ ਆ, ਤੇ ਜਦੋਂ ਜੋਰੇ ਨੂੰ ਵੀ ਐਸਾ ਫੇਸ ਕਰਨਾ ਪਿਆ ਹੈ ਕਿ ਜਦੋਂ ਲੋਕਾਂ ਨੇ ਕਮੈਂਟਬਾਜ਼ੀ ਕੀਤੀ ਹੋਵੇ?
ਹਾਂ ਬਿਲਕੁਲ, ਫੇਸ ਤਾਂ ਕਰਨਾ ਹੀ ਪੈਂਦਾ। ਜਿੱਥੇ 90 ਕਮੈਂਟ ਸੋਹਣੇ ਆਉਂਦੇ ਨੇ ਤਾਂ ਇੱਕ ਕਮੈਂਟ ਹੁਣ ਵੀ ਗੰਦਾ ਆ ਜਾਂਦਾ।
ਸਾਹਮਣੇ ਉਹ ਪਿਆਰ ਕਿੰਨਾ ਕੁ ਮਿਲਦਾ?
ਬਹੁਤ ਪਿਆਰ ਮਿਲਦਾ ਹੈ ਲੋਕ ਰੰਗ ਨੂੰ, ਲੋਕਾਂ ਦਾ ਜਿਹੜਾ ਪਿਆਰ ਹੈ ਨੂਰ ਨੂੰ, ਨੂਰ ਦੀ ਟੀਮ ਨੂੰ, ਨੂਰ ਦੇ ਗੈਟਅਪ ਨੂੰ ਜਿਹੜਾ ਸਤਿਕਾਰ ਤੇ ਪਿਆਰ ਮਿਲਦਾ ਉਹ ਜਿੱਥੋਂ ਮਿਲਦਾ ਫਿਰ ਉੱਥੇ ਜੀ ਕਰਦਾ ਕਿ ਅਸੀਂ ਆਪਣੀ ਜਾਨ ਵੀ ਲਾ ਦਈਏ।
ਅੱਛਾ, ਜੋਰਾ ਗ੍ਰਸਤੀ ਜੀਵਨ 'ਚ ਹੈ?
ਨਾ, ਮੈਂ ਵਿਆਹ ਨਹੀਂ ਕਰਾਇਆ, ਸਿੰਗਲ ਆ, ਮੈਰਿਡ ਨਹੀਂ।
ਵਜ੍ਹਾ?
ਕਈਆਂ ਨੇ ਮੈਨੂੰ ਨਹੀਂ ਪਸੰਦ ਕੀਤਾ, ਕਈਆਂ ਨੂੰ ਮੈਂ ਨਹੀਂ ਪਸੰਦ ਕੀਤਾ।
ਹੁਣ ਨੂਰ ਨੂੰ ਹਰੇਕ ਕੋਈ ਸਾਥ ਦਿੰਦਾ ਕਿ ਨੂਰ ਨੂੰ ਕਿਸੇ ਦੇ ਹੁਣ ਸਾਥ ਦੀ ਲੋੜ ਨਹੀਂ ਪਈ?
ਨਹੀਂ, ਸਾਥ ਦੀ ਤਾਂ ਹਮੇਸ਼ਾ ਲੋੜ ਹੁੰਦੀ ਹੈ, ਹਨਾ। ਇਹ ਨਹੀਂ ਹੁੰਦਾ ਕਿ ਆਪਾਂ ਜਿਨ੍ਹਾਂ ਨੇ ਪਹਿਲਾਂ ਸਾਥ ਨਹੀਂ ਦਿੱਤਾ ਤਾਂ ਉਹਨਾਂ ਨੂੰ ਛੱਡ ਕੇ ਚਲੇ ਜਾਈਏ।
ਜੋਰੇ ਵਾਸਤੇ ਗਿੱਧਾ ਕੀ ਹੈ?
ਜੋਰੇ ਵਾਸਤੇ ਗਿੱਧਾ ਨੂਰ ਹੈ ਤੇ ਨੂਰ ਗਿੱਧਾ ਹੈ।
ਨੂਰ ਲਈ ਗਿੱਧਾ ਕੀ ਹੈ?
ਨੂਰ ਤਾਂ ਫਿਰ ਹੈ ਹੀ ਗਿੱਧੇ ਦਾ ਨੂਰ, ਮੇਰਾ ਇਹ ਰੂਪ ਹੀ ਗਿੱਧਾ ਹੈ।
ਨੂਰ ਲਈ ਪਿਆਰ ਦੀ ਡੈਫੀਨੇਸ਼ਨ ਕੀ ਹੈ?
ਮੇਰੇ ਲਈ ਪਿਆਰ ਪਿਆਰ ਹੈ ਜੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਲੋਕਾਂ ਦਾ ਪਿਆਰ ਹੈ, ਘਰਦਿਆਂ ਦਾ ਪਿਆਰ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।